ਮੋਡ ਪ੍ਰਾਊਡ ਫੀਲ ਕਰ ਰਹੀ ਹੂ ਕਿ ਆ ਮੈਨੂੰ ਇਹ ਅਵਾਰਡ ਮਿਲਿਆ ਮੈਂ ਪਿਤਾ ਦੀ ਪਦਵੀ ਨੂੰ ਬਾਅਦ ਚ ਦੇਖਦਾ ਹੈ ਆਪਣੇ ਸ਼ਹਿਰ ਦੇ ਵਾਸਤੇ ਜਿਹੜੀ ਪਦਵੀ ਨੇ ਮਨੁਸਾਨੀ ਨੇ ਆਪਣੇ ਸ਼ਹਿਰ ਨੂੰ ਇੰਨਾ ਉੱਪਰ ਉਚਾਈ ਉੱਪਰ ਲੈ ਕੇ ਗਈ ਹੈ ਪੰਜਾਬ ਦੇ ਨਾਮ ਇੰਨਾ ਉੱਪਰ ਲੈ ਕੇ ਗਈ ਹੈ ਮੇਰੇ ਲਈ ਉਹ ਜ਼ਿਆਦਾ ਇੰਪੋਰਟੈਂਟ ਹੈ ਪਿਛਲੇ 1.5 ਸਾਲ ਦੇ ਸਮੇਂ ਚ ਸਾਲਵੀਂ ਸੂਰਤ ਪੂਰੇ ਦੇਸ਼ ਦੇ ਵਿੱਚ ਵੱਡੇ ਪਹਾੜਾ ਤੇ ਵੱਡੀਆਂ ਚੋਟੀਆਂ ਤੇ ਇੱਕ ਛੋਟੀ ਉਮਰ ਚੜ ਕੇ ਆਈ ਹੈ ਬਹੁਤ ਨਾਮੀ ਵਰਲਡ ਦੀ ਪਰਬਤ ਰੁਹੀ ਬਣੀ ਹੈ ਮਾਊਂਟੇਨਰ ਬਣੀ ਹੈ ਮੈਂ ਬਹੁਤ ਪ੍ਰਾਊਡ ਫੀਲ ਕਰ ਰਹੀ ਹੂ ਕਿ ਆ ਮੈਨੂੰ ਇਹ ਅਵਾਰਡ ਮਿਲਿਆ ਹੈ ਮੈਂ ਦੇਖਾਂ ਅੱਜ ਆਪਣੇ ਸਮਾਜ ਵਾਸਤੇ ਆਪਣੇ ਸ਼ਹਿਰ ਵਾਸਤੇ ਜਿਵੇਂ ਪਿਤਾ ਦੀ ਪਦਵੀ ਨੂੰ ਬਾਅਦ ਚ ਦੇਖਦਾ ਹੈ ਆਪਣੇ ਸ਼ਹਿਰ ਵਾਸਤੇ ਜਿਹੜੀ ਪਦਵੀ ਨੂੰ ਮਨੁਸਾਨ ਨੇ ਆਪਣੇ ਸ਼ਹਿਰ ਨੂੰ ਇੰਨਾ ਉੱਪਰ ਉਚਾਈ ਉੱਪਰ ਲੈ ਕੇ ਗਈ ਹੈ ਪੰਜਾਬ ਦੇ ਨਾਮ ਇੰਨਾ ਉੱਪਰ ਲੈ ਕੇ ਗਈ ਹੈ ਮੇਰੇ ਲਈ ਉਹ ਜ਼ਿਆਦਾ ਇੰਪੋਰਟੈਂਟ ਹੈ ਤੇ ਅੱਜ ਸਾਰਾ ਸ਼ਹਿਰ ਇਕੱਠਾ ਹੋ ਕੇ ਇਸਾਨ ਨੂੰ ਸਨਮਾਨਿਤ ਕਰਨ ਲਈ ਇੱਕ ਰੋਡ ਸ਼ੋਅ ਆਪਾਂ ਕਰ ਰਹੇ ਆ ਐਮਐਲਏ ਸਾਹਿਬ ਐਮਪੀ ਸਾਹਿਬ ਆਪਣੇ ਡੀਸੀ ਸਾਹਿਬ ਸਭ ਨੇ ਇਕੱਠੇ ਹੋ ਕੇ ਜਿਹੜਾ ਰੋਡ ਸ਼ੋਅ ਪਲਾਨ ਕੀਤਾ ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਪਰਮਾਤਮਾ ਕਰੇ ਬਿਟੀ ਨੂੰ ਹੋਰ ਪਰਮਾਤਮਾ ਹਿੰਮਤ ਬਖਸ਼ੇ ਤੇ ਹੋਰ ਆਪਣੀਆਂ ਚੜ੍ਹਾਇਆਂ ਚੜ੍ਹੇ ਤੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਬੱਡੀ ਬੱਚੀ ਸਾਨਵੀ ਸੂਦ ਨੇ ਰੋਪੜ ਸ਼ਹਿਰ ਦਾ ਨਾਮ ਰੋਸ਼ਨ ਕੀਤਾ, ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ। ਜਿੱਥੇ ਪਿਛਲੇ 1.5 ਸਾਲ ਦੇ ਸਮੇਂ 'ਚ ਸਾਨਵੀ ਸੂਦ ਪੂਰੇ ਦੇਸ਼ ਦੇ ਵਿੱਚ ਵੱਡੇ ਪਹਾੜਾਂ ਤੇ ਵੱਡੀਆਂ ਚੋਟੀਆਂ ਤੇ ਇਸ ਛੋਟੀ ਉਮਰ ਚੜ੍ਹ ਕੇ ਆਈ ਹੈ। ਬਹੁਤ ਨਾਮੀ ਵਰਲਡ ਦੀ ਪਰਬਤਰੂਹੀ ਬਣੀ ਹੈ, ਮਾਊਂਟੇਨਿਅਰ ਬਣੀ ਹੈ। ਅੱਜ ਜਿਹੜੀ ਇੱਕ ਹੋਰ ਸਭ ਤੋਂ ਵੱਡੀ ਪ੍ਰਾਪਤੀ ਕੀਤੀ ਹੈ ਕਿ ਸਾਨਵੀ ਸੂਤ ਦੇ ਹੌਸਲੇ ਨੂੰ ਦੇਖਦੇ ਹੋਏ ਸਾਨਵੀ ਸੂਤ ਦੀ ਮਿਹਨਤ ਨੂੰ ਦੇਖਦੇ ਹੋਏ ਸਾਨਵੀ ਸੂਤ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਇਹਨੂੰ ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਸਾਨਵੀ ਸੂਤ ਨੂੰ ਮਿਲਿਆ ਜਿਹਦੇ ਲਈ ਜਿੱਥੇ ਸਾਨਵੀ ਸੂਤ ਦਾ ਵਧਾਈ ਦੇ ਪਾਤਰ ਹੈ ਉੱਥੇ ਸਾਨਵੀ ਸੂਤ ਦੇ ਸਾਡੇ ਫਾਦਰ ਸਾਹਿਬ ਖੜੇ ਨੇ ਦੀਪਕ ਸੂਤ ਜੀ ਕੋਟ ਸਾਹਿਬ ਨੇ ਸਾਡੇ ਘੁੰਮਣ ਸਾਹਿਬ ਤੇ ਸਾਰਾ ਰੋਪੜ ਸ਼ਹਿਰ ਇਸ ਚੀਜ਼ ਨੂੰ ਸੈਲੀਬ੍ਰੇਟ ਕਰ ਰਿਹਾ ਕਿ ਸਾਡੇ ਸ਼ਹਿਰ ਦੀ ਬੱਚੀ ਨੂੰ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਮਿਲਿਆ ਤੇ ਜਿਸ ਬੱਚੀ ਦੀਆਂ ਇਸ ਉਮਰ ਦੇ ਵਿੱਚ ਇਹ ਪ੍ਰਾਪਤੀਆਂ ਹੋ ਗਈਆਂ ਉਹ ਆਉਣ ਵਾਲੇ ਸਾਰੇ ਕੈਰੀਅਰ ਦੇ ਵਿੱਚ ਆਪਣੇ ਸ਼ਹਿਰ ਦੇ ਲਈ ਹੋਰ ਵੱਡੀਆਂ ਪ੍ਰਾਪਤੀਆਂ ਕਰੇਗੀ ਸ਼ਹਿਰ ਦਾ ਨਾਮ ਰੌਸ਼ਨ ਕਰੇਗੀ ਤੇ ਹੋਰ ਬੱਚੇ ਵੀ ਸਾਨ ਵੀ ਸੂਤ ਦੇ ਕੋਲੋਂ ਮੋਟੀਵੇਟ ਹੋਣਗੇ ਦਿਸ਼ਾ ਲੈਣ। ਬਹੁਤ ਪ੍ਰਾਊਡ ਫੀਲ ਕਰ ਰਹੀ ਹੂ ਕਿ ਆ ਮੈਨੂੰ ਇਹ ਅਵਾਰਡ ਮਿਲਿਆ। ਮੈਂ ਪਿਤਾ ਦੀ ਪਦਵੀ ਨੂੰ ਬਾਅਦ ਚ ਦੇਖਦਾ ਹਾਂ ਆਪਣੇ ਸ਼ਹਿਰ ਦੇ ਵਾਸਤੇ ਜਿਹੜੀ ਪਦਵੀ ਨੇ ਮਨੁਸਾਨ ਨੇ ਆਪਣੇ ਸ਼ਹਿਰ ਨੂੰ ਇੰਨਾ ਉੱਪਰ ਉਚਾਈ ਉੱਪਰ ਲੈ ਕੇ ਗਈ ਹੈ ਪੰਜਾਬ ਦੇ ਨਾਮ ਇੰਨਾ ਉੱਪਰ ਲੈ ਕੇ ਗਈ ਹੈ ਮੇਰੇ ਲਈ ਉਹ ਜ਼ਿਆਦਾ ਇੰਪੋਰਟੈਂਟ ਹੈ ਜਿੱਥੇ ਪਿਛਲੇ 1.5 ਸਾਲ ਦੇ ਸਮੇਂ ਚ ਸਾਨਵੀ ਸੂਦ ਪੂਰੇ ਦੇਸ਼ ਦੇ ਵਿੱਚ ਵੱਡੇ ਪਹਾੜਾਂ ਤੇ ਵੱਡੀਆਂ ਚੋਟੀਆਂ ਤੇ ਇੱਕ ਛੋਟੀ ਉਮਰ ਚੜ ਕੇ ਆਈ ਹੈ ਬਹੁਤ ਨਾਮੀ ਵਰਲਡ ਦੀ ਪਰਬਤ ਔਰਹੀ ਬਣੀ ਹੈ ਮਾਉਂਟੇਨियर ਬਣੀ ਹੈ ਮੈਂ ਬਹੁਤ ਪ੍ਰਾਊਡ ફીਲ ਕਰ ਰਹੀ ਹੂ ਕਿ ਆ ਮੈਨੂੰ ਇਹ ਅਵਾਰਡ ਮਿਲਿਆ ਮੈਂ ਸਾਰਾ ਸਭ ਦਾ ਧੰਨਵਾਦ ਕਰਨਾ ਚਾਹਤੀ ਹੂ ਅ ਮੈਨੂੰ ਉਹਨੇ ਬੇ ਮੈਂ ਦੇਖਾਂ ਅੱਜ ਆਪਣੇ ਸਮਾਜ ਵਾਸਤੇ ਆਪਣੇ ਸ਼ਹਿਰ ਵਾਸਤੇ ਜਿਵੇਂ ਪਿਤਾ ਦੀ ਪਦਵੀ ਨੂੰ ਬਾਅਦ ਚ ਦੇਖਦਾ ਹੈ ਆਪਣੇ ਸ਼ਹਿਰ ਵਾਸਤੇ ਜਿਹੜੀ ਪਦਵੀ ਨੂੰ ਮਨੁਸਾਨ ਨੇ ਆਪਣੇ ਸ਼ਹਿਰ ਨੂੰ ਇੰਨਾ ਉੱਪਰ ਉਚਾਈ ਉੱਪਰ ਲੈ ਕੇ ਗਈ ਹੈ ਪੰਜਾਬ ਦੇ ਨਾਮ ਇੰਨਾ ਉੱਪਰ ਲੈ ਕੇ ਗਈ ਹੈ ਮੇਰੇ ਲਈ ਉਹ ਜ਼ਿਆਦਾ ਇੰਪੋਰਟੈਂਟ ਹੈ ਤੇ ਅੱਜ ਸਾਰਾ ਸ਼ਹਿਰ ਇਕੱਠਾ ਹੋ ਕੇ ਇਸਾਨ ਨੂੰ ਸਨਮਾਨਿਤ ਕਰਨ ਲਈ ਇੱਕ ਰੋਡ ਸ਼ੋਅ ਆਪਾਂ ਕਰ ਰਹੇ ਆ ਐਮਐਲਏ ਸਾਹਿਬ ਐਮਪੀ ਸਾਹਿਬ ਆਪਣੇ ਡੀਸੀ ਸਾਹਿਬ ਸਭ ਨੇ ਇਕੱਠੇ ਹੋ ਕੇ ਜਿਹੜਾ ਰੋਡ ਸ਼ੋਅ ਪਲਾਨ ਕੀਤਾ ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਪਰਮਾਤਮਾ ਕਰੇ ਬਿਟੀ ਨੂੰ ਹੋਰ ਪਰਮਾਤਮਾ ਹਿੰਮਤ ਬਖਸ਼ੇ ਤੇ ਹੋਰ ਆਪਣੀਆਂ ਚੜ੍ਹਾਇਆਂ ਚੜ੍ਹੇ ਤੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਬੱਡੀ ਬੱਚੀ ਸਾਨਵੀ ਸੂਦ ਨੇ ਰੋਪੜ ਸ਼ਹਿਰ ਦਾ ਨਾਮ ਰੋਸ਼ਨ ਕੀਤਾ, ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ। ਜਿੱਥੇ ਪਿਛਲੇ 1.5 ਸਾਲ ਦੇ ਸਮੇਂ ਚ ਸਾਨਵੀ ਸੂਦ ਪੂਰੇ ਦੇਸ਼ ਦੇ ਵਿੱਚ ਵੱਡੇ ਪਹਾੜਾਂ ਤੇ ਵੱਡੀਆਂ ਚੋਟੀਆਂ ਤੇ ਇਸ ਛੋਟੀ ਉਮਰ ਚੜ ਕੇ ਆਈ ਹੈ। ਬਹੁਤ ਨਾਮੀ ਵਰਲਡ ਦੀ ਪਰਬਤਰੂਹੀ ਬਣੀ ਹੈ, ਮਾਊਂਟੇਨਰ ਬਣੀ ਹੈ। ਅੱਜ ਜਿਹੜੀ ਇੱਕ ਹੋਰ ਸਭ ਤੋਂ ਵੱਡੀ ਪ੍ਰਾਪਤੀ ਕੀਤੀ ਹੈ ਕਿ ਸਾਨਵੀ ਸੂਤ ਦੇ ਹੌਸਲੇ ਨੂੰ ਦੇਖਦੇ ਹੋਏ ਸਾਨਵੀ ਸੂਤ ਦੀ ਮਿਹਨਤ ਨੂੰ ਦੇਖਦੇ ਹੋਏ ਸਾਨਵੀ ਸੂਤ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਇਹਨੂੰ ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਸਾਨਵੀ ਸੂਤ ਨੂੰ ਮਿਲਿਆ ਜਿਹਦੇ ਲਈ ਜਿੱਥੇ ਸਾਨਵੀ ਸੂਤ ਦਾ ਵਧਾਈ ਦੇ ਪਾਤਰ ਹੈ ਉੱਥੇ ਸਾਨਵੀ ਸੂਤ ਦੇ ਸਾਡੇ ਫਾਦਰ ਸਾਹਿਬ ਖੜੇ ਨੇ ਦੀਪਕ ਸੂਤ ਜੀ ਕੋਟ ਸਾਹਿਬ ਨੇ ਸਾਡੇ ਘੁੰਮਣ ਸਾਹਿਬ ਤੇ ਸਾਰਾ ਰੋਪੜ ਸ਼ਹਿਰ ਇਸ ਚੀਜ਼ ਨੂੰ ਸੈਲੀਬ੍ਰੇਟ ਕਰ ਰਿਹਾ ਕਿ ਸਾਡੇ ਸ਼ਹਿਰ ਦੀ ਬੱਚੀ ਨੂੰ ਪ੍ਰਧਾਨ ਮੰਤਰੀ ਵਾਲ ਪੁਰਸਕਾਰ ਮਿਲਿਆ ਤੇ ਜਿਸ ਬੱਚੀ ਦੀਆਂ ਇਸ ਉਮਰ ਦੇ ਵਿੱਚ ਇਹ ਪ੍ਰਾਪਤੀਆਂ ਹੋ ਗਈਆਂ ਉਹ ਆਉਣ ਵਾਲੇ ਸਾਰੇ ਕੈਰੀਅਰ ਦੇ ਵਿੱਚ ਆਪਣੇ ਸ਼ਹਿਰ ਦੇ ਲਈ ਹੋਰ ਵੱਡੀਆਂ ਪ੍ਰਾਪਤੀਆਂ ਕਰੇਗੀ ਸ਼ਹਿਰ ਦਾ ਨਾਮ ਰੌਸ਼ਨ ਕਰੇਗੀ ਤੇ ਹੋਰ ਬੱਚੇ ਵੀ ਸਾਨ ਵੀ ਸੂਤ ਦੇ ਕੋਲੋਂ ਮੋਟੀਵੇਟ ਹੋਣਗੇ ਦਿਸ਼ਾ ਲੈਣ